ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਪ੍ਰਧਾਨ ਜੀ ਸਾਡੇ ਅਸ਼ੋਕ ਜੀ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਔਖੇ ਸਮੇਂ ਦੇ ਵਿੱਚ ਜਦੋਂ ਤੁਸੀਂ ਆਪਣੇ ਲੋਕਾਂ ਦੇ ਨਾਲ ਖੜ੍ਹਦੇ ਹੋ ਤਾਂ ਹਮੇਸ਼ਾ ਲੋਕ ਯਾਦ ਰੱਖਦੇ ਨੇ ਕਿ ਔਖੇ ਸਮੇਂ ਦੇ ਵਿੱਚ ਸਾਡੇ ਨਾਲ ਫਲਾਣਾ ਖੜ੍ਹਾ, ਫਲਾਣਾ ਖੜ੍ਹਾ। ਸੋ ਪ੍ਰੈਸ ਦੀ ਸਾਰੀ ਟੀਮ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅਸ਼ੋਕ ਜੀ ਦੇ ਫਾਦਰ ਸਾਹਿਬ ਲਾਲਾ ਭਵਾਨੀ ਰਾਮ ਜੀ, ਉਹ ਵੀ ਸਾਡੇ ਵਿੱਚ ਬੈਠੇ ਨੇ, ਮਦਨ ਜੀ, ਹੋਰ ਜਿੰਨੇ ਵੀ ਸਤਿਕਾਰਯੋਗ ਸੱਜਣ ਆਏ ਨੇ, ਰਾਜੂ ਛਾਬੜਾ ਜੀ, ਸੋਹਲ ਸਾਹਿਬ ਔਰ ਸਾਰੀ ਪ੍ਰੈਸ। ਔਰ ਜਿਹੜੇ ਕੈਂਪ ਲਾਇਆ ਜਾ ਰਿਹਾ, ਉਹ 'ਚ ਇਹ ਨਹੀਂ ਕਿ ਇੱਕੋ ਜਿਹੜਾ ਹੈਗਾ ਕੋਈ ਬਿਮਾਰੀ ਦਾ ਉਹ ਦੇਖਿਆ ਜਾਣਾ। ਉਹਦੇ 'ਚ ਚਾਹੇ ਬੀਪੀ ਆ, ਸ਼ੂਗਰ ਹੈ ਜਾਂ ਜੋੜਾਂ ਦਾ ਦਰਦ ਆ, ਫਿਜ਼ੀਓਥੈਰੇਪੀ ਹੈ, ਅੱਖਾਂ ਦਾ, ਸਾਰੇ ਸਾਰੇ ਜਿਹੜੇ ਡਾਕਟਰ ਨੇ ਅੱਜ ਇੱਥੇ ਆਏ ਹੋਏ ਨੇ। ਔਰ ਸ਼ਹਿਰ ਦੇ ਜਿਹੜੇ ਸਤਿਕਾਰਯੋਗ ਸਾਡੇ ਭਰਾ ਭੈਣਾਂ ਆਏ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਇੱਥੋਂ ਇਲਾਜ ਆ, ਜਿਹੜਾ ਡਾਕਟਰ ਨੂੰ ਦਿਖਾਉਣਾ ਹੈ, ਆਰਾਮ ਨਾਲ ਦਿਖਾਓ, ਕਿਉਂਕਿ ਹਜੇ ਸ਼ੁਰੂਆਤ ਹੈ, ਸਾਰਾ ਦਿਨ ਇਹਨਾਂ ਨੇ ਇੱਥੇ ਬੈਠਣਾ। ਔਰ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ। ਜਿਵੇਂ ਸ਼ਾਸਤਰੀ ਜੀ ਨੇ ਦੱਸਿਆ, ਅੱਖਾਂ ਦੇ ਡਾਕਟਰ ਜਿਹੜੇ ਆਏ ਹੋਏ ਨੇ ਗੁਰੂ ਤੇਗ ਬਹਾਦਰ ਹਸਪੀਟਲ ਤੋਂ, ਉਹਨਾਂ ਨੇ ਵੀ ਜਿਹੜੀ ਜ਼ਿੰਮੇਵਾਰੀ ਚੱਕੀ ਹੈ, ਜੇ ਕਿਸੇ ਨੇ ਜਾਣਾ ਹੈ, ਆਪਰੇਸ਼ਨ ਕਰਾਉਣਾ।
ਹਾਂਜੀ, ਜੋੜਾ ਮਾਜਰਾ ਸਾਹਿਬ, ਅੱਜ ਜਿਹੜਾ ਕੈਂਪ ਲੱਗਾ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਪ੍ਰੈਸ ਕਲੱਬ ਸਮਾਣਾ ਵੱਲੋਂ ਜਿਹੜਾ ਪਹਿਲਾ ਮੈਡੀਕਲ ਕੈਂਪ ਅੱਜ ਸਮਾਣਾ ਵਿਖੇ ਜਿਹੜਾ ਲਾਇਆ ਗਿਆ, ਮੈਂ ਇਹਨਾਂ ਸਾਰੇ ਸਾਡੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਪ੍ਰੈਸ ਕਲੱਬ ਹੈ ਜਿਹੜਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ, ਕਿਉਂਕਿ ਪੰਜਾਬ ਦੇ ਉੱਤੇ ਜੋ ਹੜ੍ਹਾਂ ਦੀ ਬਹੁਤ ਵੱਡੀ ਮਾਰ ਜਿਹੜੀ ਪੰਜਾਬ ਦੇ ਉੱਤੇ ਪਈ ਹੈ, ਉਹਨੂੰ ਦੇਖਦੇ ਹੋਏ ਅੱਜ ਸਾਰੇ ਪ੍ਰੈਸ ਕਲੱਬ ਨੇ ਸਮਾਣਾ ਵਿਖੇ ਵੱਖ-ਵੱਖ ਜਿਹੜੇ ਡਾਕਟਰ ਨੇ, ਚਾਹੇ ਹੱਡੀਆਂ ਦਾ ਹੋਵੇ, ਚਾਹੇ ਗਾਇਨੀ ਦਾ ਡਾਕਟਰ ਹੋਵੇ ਜਾਂ ਫਿਜ਼ੀਓਥੈਰੇਪੀ ਦਾ ਹੋਵੇ, ਅੱਖਾਂ ਦਾ ਹੋਵੇ, ਸਾਰੇ ਤਰ੍ਹਾਂ ਦੇ ਜਿਹੜੇ ਡਾਕਟਰ ਨੇ ਉਹ ਅੱਜ ਆਏ ਹੋਏ ਨੇ। ਔਰ ਬਹੁਤ ਸਾਰਾ ਫਾਇਦਾ ਸਾਡੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਇੱਥੋਂ ਹੋਣਾ, ਕਿਉਂਕਿ ਬਹੁਤ ਸੋਹਣਾ ਉਪਰਾਲਾ ਔਖੇ ਸਮੇਂ ਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਇਹ ਸਾਰੇ ਪ੍ਰੈਸ ਕਲੱਬ ਹੈ ਜਿਹੜੀ ਉਹ ਵਧਾਈ ਦੀ ਪਾਤਰ।
Thank you.
Club ਦੇ ਸੈਕਟਰੀ ਹੋ, ਅੱਜ ਮੈਡੀਕਲ ਕੈਂਪ ਲਗਾਇਆ ਗਿਆ ਹੈ, ਕੀ ਕਹੋਗੇ ਜੀ?
ਅਸੀਂ ਅੱਜ ਇਹ ਫ੍ਰੀ ਮੈਡੀਕਲ ਕੈਂਪ ਲਗਾਇਆ ਪ੍ਰੈਸ ਕਲੱਬ ਸਮਾਣਾ ਵੱਲੋਂ, ਜਿਹਦੇ ਵਿੱਚ ਅਸੀਂ 6 ਤਰ੍ਹਾਂ ਦੇ ਡਾਕਟਰਾਂ ਨੂੰ ਬੁਲਾਇਆ ਗਿਆ ਹੈ ਔਰ ਸਮਾਣਾ ਵਾਸੀਆਂ ਨੂੰ ਅਸੀਂ ਸਿਹਤ ਸੁਵਿਧਾਵਾਂ ਦੇਣ ਦੇ ਵਿੱਚ ਤਤਪਰ ਹਾਂ। ਮਤਲਬ ਸਾਡਾ ਮਿਸ਼ਨ ਇਹ ਹੈ ਵੀ ਕੋਈ ਵੀ ਚਾਹੇ ਗਰੀਬ ਹੈ, ਕੋਈ ਮਤਲਬ ਮਾੜੇ ਤਬਕੇ ਦਾ ਬੰਦਾ ਹੈ, ਅਸੀਂ ਦਵਾਈਆਂ ਤੱਕ ਇੱਥੋਂ ਫ੍ਰੀ ਦੇ ਰਹੇ ਹਾਂ। ਜੋ ਵੀ ਇਲਾਜ ਹੈ ਉਹਦਾ ਖਰਚਾ ਤਕਰੀਬਨ ਸਾਰਾ ਪ੍ਰੈਸ ਕਲੱਬ ਉਠਾ ਰਿਹਾ ਹੈ। ਮੇਰੀ ਦਰਖਾਸਤ ਆ ਸਮਾਣਾ ਵਾਸੀਆਂ ਨੂੰ ਵੀ ਐਸੇ ਐਸੇ ਕੋਈ ਵੀ ਫ੍ਰੀ ਕੈਂਪ ਲੱਗਦਾ ਤਾਂ ਤੁਸੀਂ ਵੱਧ ਚੜ੍ਹ ਕੇ ਆ ਕੇ ਇਸ ਮੌਕੇ ਦਾ ਫਾਇਦਾ ਉਠਾਓ ਅਤੇ ਅੱਗੇ ਤੋਂ ਵੀ ਅਸੀਂ ਇੱਦਾਂ ਦੇ ਸਮਾਜ ਸੇਵਾ ਦੇ ਕੰਮ ਪ੍ਰੈਸ ਕਲੱਬ ਵੱਲੋਂ ਜਾਰੀ ਰੱਖਾਂਗੇ।
ਪ੍ਰੈਸ ਕਲੱਬ ਸਮਾਣਾ ਵੱਲੋਂ ਪਹਿਲਾ ਫ੍ਰੀ ਮੈਡੀਕਲ ਚੈੱਕਅਪ ਸਾਡੇ ਕਲੱਬ ਦੇ ਪ੍ਰਧਾਨ ਸ਼੍ਰੀ ਅਸ਼ੋਕ ਕੁਮਾਰ ਦੀ ਅਗਵਾਈ 'ਚ ਲਵਾਇਆ ਜਾ ਰਿਹਾ।
ਤੇ ਇਹ ਬਹੁਤ ਪ੍ਰਧਾਨ ਜੀ ਨੇ ਸ਼ਲਾਘਾਯੋਗ ਕੰਮ ਕੀਤਾ ਹੈ। ਅੱਗੋਂ ਵੀ ਆਉਣ ਵਾਲੇ ਸਮੇਂ 'ਚ ਵੀ ਪ੍ਰੈਸ ਕਲੱਬ ਇੱਦਾਂ ਹੀ ਆਪਣੀਆਂ ਗਤੀਵਿਧੀਆਂ ਨੂੰ ਤੇਜ਼ ਕਰਦਾ ਰਹੂ ਤੇ ਸਮੇਂ-ਸਮੇਂ ਮੁਤਾਬਕ ਲੋਕਾਂ ਦੀ ਲੋੜਵੰਦਾਂ ਦੀ ਸੇਵਾ 'ਚ ਅੱਗੇ ਹੋ ਕੇ ਕੰਮ ਕਰੇ।